ਫਿਰ ਪਤਾ ਲੱਗੂ। ਉਹ ਪੈ ਗਿਆ ਕੁੰਡਾ, ਜੇ ਸਵਾਦ ਆਉਂਦਾ ਸਾਹਮਣੇ ਲਓ ਹੁਣ ਖਿੱਚ ਕੇ ਦਿਖਾਊ। ਆਓ ਨਾਟਕ ਜਿੰਨਾ ਜੋਰਾ ਦੇ ਹਾਲ ਦੇ ਵਿੱਚ ਮੁੰਡੇ ਨੇ ਬੱਲੇ ਬੱਲੇ ਕਰਾ ਦਿੱਤੀ। ਆਓ ਕੀ ਤੋਂ ਕੀ ਕਰਾ ਦਿੱਤਾ, ਲੱਗਦਾ ਇੰਜਣ ਹੋਣ ਵਾਲਾ ਕਰ ਦਿੱਤਾ ਕਿ ਨਹੀਂ।
ਸੋਚ ਹੈ ਸਾਡੇ ਇਸ ਨਗਰ ਦੀ ਗ੍ਰਾਮ ਪੰਚਾਇਤ ਦੀ ਤੇ ਨਾਲ ਸਾਡੇ ਪਿੰਡ ਚੱਕਬੀਰਪੁਰਾ ਵਾਲੀ। ਧੰਨਵਾਦ ਭੈਣ ਜੀ, ਬੈਠੋ। ਔਰ ਬਾਬਾ ਜੀ ਚੜ੍ਹਦੀ ਕਲਾ ਕਰੇ ਔਰ ਹਰ ਧੀ ਨੂੰ, ਹਰ ਭੈਣ ਨੂੰ, ਹਰ ਮਾਂ-ਬਾਪ ਦੇ ਬੱਚੇ ਨੂੰ ਆਪਣੇ ਪੇ ਤੇ ਮਾਣ ਹੁੰਦਾ ਹੈ। ਜੇ ਉਹਦਾ ਪੇ ਹੋਵੇ ਤੇ ਉਹਦਾ ਬਾਜ਼ਾਰ ਆਪਣਾ ਹੁੰਦਾ ਹੈ, ਤੇ ਜੇ ਪੇ ਸਿਰ ਤੇ ਸਤਨਾਮ ਸਿੰਘ ਨਹੀਂ ਹੈਗਾ, ਉਹਦੀ ਦੁਨੀਆ ਸੁੰਨੀ ਲੱਗਦੀ ਹੈ। ਇੱਕ ਵਾਰ ਬਾਪ ਦੇ ਲਈ ਤਾੜੀ ਮਾਰਿਓ ਇੱਕ ਵਾਰੀ ਜ਼ੋਰ ਨਾਲ, ਕਿਉਂਕਿ ਬਾਪ ਮੀਂਹ ਆਵੇ ਹਨੇਰੀ ਆਵੇ, ਬੱਚਿਆਂ ਦੇ ਮੂੰਹ 'ਚ ਟੁੱਕ ਜ਼ਰੂਰ ਪਾਉਂਦਾ। ਹਾਂਜੀ, ਕਰੋ ਗੱਲ।
ਲਓ ਸਾਹਮਣੇ ਕਹਿੰਦੇ ਕੁਸ਼ਤੀ ਲੈ ਵੀ ਕੋਬਰੇ, ਇੱਕ ਵਾਰ ਹੱਥ ਖੜਾ ਕਰੇ ਮੇਰਾ ਭਰਾ, ਜੰਮੂ ਤੋਂ ਚੱਲ ਕੇ ਆਇਆ। ਦਿਆਲ ਇੱਕ ਵਾਰ ਹੱਥ ਖੜਾ ਕਰ। ਸਿੱਖ ਸਰਦਾਰ ਗੱਭਰੂ ਐਨ ਟੌਪ ਦੀ ਕੁਸ਼ਤੀ ਦੋਨਾਂ ਮੱਲਾਂ ਦੇ ਦਰਮਿਆਨ ਸ਼ੁਰੂ ਹੋਣ ਲੱਗੀ ਹੈ ਕਿ ਕਈਆਂ ਨੂੰ ਬਾਪੂ ਮਿਲਿਆ ਨਹੀਂ, ਕਈ ਘਰ ਮਾਵਾਂ ਬਿਨ ਸੁੰਨੇ ਨੇ, ਕਈਆਂ ਦੇ ਵਿਹੜੇ ਲਾਲ ਖੇਡਣ, ਕਈ ਘਰ ਧੀਆਂ ਦੇ ਜੁੰਮੇ ਨੇ। ਨਾ ਹੱਥੀਂ ਲੇਖ ਲਿਖਾਏ ਜਾਂਦੇ ਤਾਂ ਪਾਲੇ ਭਰਮ ਹੁੰਦੇ ਨੇ। ਕੌਣ ਕਿਸੇ ਦਾ ਖਾਂਦਾ ਇਹ ਤਾਂ ਆਪੋ ਆਪਣੇ ਕਰਮ ਹੁੰਦੇ ਨੇ। ਕੌਣ ਕਿਸੇ ਦਾ ਖਾਂਦਾ ਇਹ ਤਾਂ ਆਪੋ ਆਪਣੇ ਕਰਮ।
ਇੱਕ ਨੰਬਰ ਦੀ ਝੰਡੀ ਵਾਲੇ ਮੱਲੇ ਨੂੰ ਬੇਨਤੀ ਹੈ, ਸਿਕੰਦਰ ਸ਼ੇਖ ਵਰਜਿਸ ਮਨਜੀਤ ਖੱਤਰੀ ਜੀ ਜੀ ਦਿਆਲ ਤੇ ਇਧਰਲੇ ਪਾਸੇ ਕੋਬਰਾ ਜੰਮੂ ਵਾਲਾ। ਦੋ ਨੰਬਰ ਦਾ ਪਟਕਾ ਸ਼ੁਰੂਆਤ ਹੋਣ ਲੱਗੀ ਹੈ। ਇੱਕ ਵਾਰ ਦਿਲੋਂ ਤਾੜੀ ਦਰਬਾਰ ਦੇ ਵਾਸਤੇ, ਜਿਹੜਾ ਦਿਲੋਂ ਦਰਬਾਰ ਵਾਸਤੇ ਤਾੜੀ ਮਾਰੇ, ਬਾਬਾ ਜੀ ਸਾਰਿਆਂ ਦੀ ਝੋਲੀ ਭਰੇ। ਇੱਕ ਵਾਰ ਦਿਲੋਂ ਤਾੜੀ ਮਾਰ ਦਿਓ, ਸਾਰਿਆਂ ਨੂੰ ਬੇਨਤੀ ਹੈ। ਹਾਂ ਵੇਖਿਓ ਹੁਣ ਕੁਸ਼ਤੀ ਇੱਕ ਨੰਬਰ ਦੀ ਵਾਲੇ ਪਟਕੇ ਵਾਲੇ ਮੱਲਾਂ ਨੂੰ ਬੇਨਤੀ, ਚੱਲਦੀ ਕੁਸ਼ਤੀ ਦੇ ਦਰਮਿਆਨ ਸ਼ੇਖ ਸਿਕੰਦਰ ਵਰਜਾ ਮਨਜੀਤ ਖੱਤਰੀ ਖੇਡ ਦੇ ਮੈਦਾਨ ਦੇ ਵਿੱਚ ਆ ਜਾਣ।
ਲਓ ਸਾਹਮਣੇ ਕਹਿੰਦੇ ਦੋ ਹੈਂਡੀਕੈਪਟਾਂ ਦੇ ਦਰਮਿਆਨ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਹਾਂਜੀ
ਬਈ ਇੱਕ ਦੋ ਜਕਾਰੇ ਜ਼ਰੂਰ ਲਵਾਂਗੇ, ਬੇਨਤੀ ਹੈ। ਜੇਕਰ ਸਬਰ ਸਾਂਝਾ ਦਰਬਾਰ ਜੀ ਦਾ, ਜੇਕਰ ਇਸ਼ਾਦਾਰੀ ਬਾਬਾ ਜੀ ਦਾ, ਜੇਕਰ ਖਵਾਜਾ ਸਾਹਿਬ ਪੀਰ ਜੀ ਦਾ, ਤੇ ਇੱਕ ਆਪਾਂ ਸ਼ਹੀਦਾਂ ਦਾ ਜੈਕਾਰਾ ਲਾਵਾਂਗੇ, ਇਹ ਬੇਨਤੀ ਹੈ। ਬੋਲੇ ਸੋ ਨਿਹਾਲ। ਆਓ ਸਾਹਮਣੇ ਦਿਆਲ ਵੀ ਜਲਦੀ ਥੋੜਾ ਜਿਹਾ, ਲਾਈਟਾਂ ਬਾਕਸ ਨੇ ਔਨ ਹੋ ਚੁੱਕੀਆਂ ਨੇ। ਵਾਹ ਹਾਂ, ਇਧਰਲੇ ਪਾਸੇ ਪਿਆਰ ਨਾਲ ਇਹ ਚੱਲਣਾ, ਕੋਈ ਗੱਲ ਨਹੀਂ, ਇੰਨਾ ਕਿ ਛਿੰਝਾਂ ਵਿੱਚ ਹੁੰਦਾ, ਘੋਲਾਂ ਵਿੱਚ ਹੁੰਦਾ। ਹਾਂ ਇਹ ਤਾਂ ਹੋਣੀ ਆ ਵੀ ਚੱਲ ਵੀ ਕਰਮਦੀਨ ਕਰਦੇ ਗੱਲ, ਇਹ ਤਾਂ ਹੋਣੀ ਆ।
ਇਹ ਹਾਕੀ ਢੋਲੀ ਇੱਕ ਮਿੰਟ ਨਹੀਂ, ਇਹ ਹਾਕੀ ਤੋਂ ਵੱਧ ਕੰਮ ਕਰਦੀ ਜੰਮੂ ਵਾਲਿਆ। ਮੈਂ ਪਹਿਲਾਂ ਦੱਸਿਆ ਵੀ ਐਂਗਲਟ ਪਾ ਕੇ ਘੁਲ ਲੈਂਦਾ ਤੇ ਵਧੀਆ ਰਹਿੰਦਾ। ਇਹ ਤਾੜੀ ਮਾਰ ਦਿਓ ਜ਼ੋਰਦਾਰ ਉਹਨਾਂ ਭਰਾਵਾਂ ਦੇ ਲਈ।
ਹਾਂ, ਦਾਈ ਮੈਂ ਨਹੀਂ ਇਹਦਾ। ਇਹ ਦਿਆਲ ਸਿੰਘ ਸਰਦਾਰ ਗੱਭਰੂ ਆ ਕੇ ਮਹਾਬਲੀ ਰਣਜੀਤ ਸਿੰਘ ਹੋਇਆ, ਨਾਲ ਜ਼ੋਰ ਦੇ ਮੁਲਕ ਹਲਾਏ ਗਿਆ। ਮੁਲਤਾਨ, ਕਸ਼ਮੀਰ, ਪਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਵਾਏ ਗਿਆ। ਖੋਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਏ ਗਿਆ। ਸ਼ਾਹ ਮੁਹੰਮਦ ਦਾ ਜਾਨ ਪਚਾਸ ਵਰਸਾ, ਅੱਛਾ ਰੱਜ ਕੇ ਨਾਮ ਕਮਾਏ ਗਿਆ। ਲਓ ਸਾਹਮਣੇ ਕਹਿੰਦੇ ਪਰਲੇ ਪਾਸੇ ਰਕੇਸ਼ ਹੈ ਜੰਮੂ ਵਾਲਾ ਤੇ ਸਾਹਮਣੇ ਦੇਖਾਂਗੇ ਥੱਲੇ ਪਾਸੇ ਦਿਆਲ ਤਰਨਤਾਰਨ ਵਾਲਾ। ਅੱਜ ਬੜੇ ਟੌਪ ਦੀ ਕੁਸ਼ਤੀ, ਦੋ ਨੰਬਰ ਝੰਡੀ ਦੀ ਕੁਸ਼ਤੀ ਨਾ ਦੋਨਾਂ ਭਰਾਵਾਂ ਦੀ ਹੋ ਰਹੀ ਹੈ, ਜਿਹਦੇ ਵਿੱਚ ਇੱਕ ਨੰਬਰ ਝੰਡੀ ਵਾਲੇ ਮੱਲ ਮਨਜੀਤ ਪਹਿਲਵਾਨ ਜੀ ਖੱਤਰੀ ਤੇ ਨਾਲ ਦੂਸਰੇ ਪਾਸੇ ਮੱਲ ਜਿਹੜਾ ਇਸ ਵੇਲੇ ਆਓ ਸਿਕੰਦਰ ਸ਼ੇਖ। ਅੱਜ ਦੀ ਵੱਡੀ ਕੁਸ਼ਤੀ ਦੇ ਨਾਲ ਆਪਾਂ ਜੁੜਨਾ ਹੈ। ਲਓ ਸਾਹਮਣੇ ਇੱਕ ਪਾਸੇ ਰਕੇਸ਼ ਜੰਮੂ ਤੇ ਦਿਆਲ ਦੇ ਦਰਮਿਆਨ ਯੁੱਧ ਚੱਲਦਾ ਹੈ। ਢੋਲੀ ਇੱਕ ਮਿੰਟ ਨਹੀਂ ਮੇਰਾ ਭਰਾ, ਸਾਡਾ ਮਜੀਦਾ ਭਰਾ ਇੱਕ ਜਾਣਕਾਰੀ ਦਿੰਦਾ ਵੀ ਜਿਹੜੇ ਇਸ ਤੋਂ ਪਹਿਲਾਂ ਕੁਲਤਾਰ ਭਲਵਾਨ ਨੇ ਇੱਕ ਗੱਲ ਕੀਤੀ ਵੀ ਜਿਹੜਾ ਨੇਪਾਲ ਤੋਂ ਆਪਾਂ ਥਾਪਾ ਸੱਦ ਕੇ ਉਹਨਾਂ ਨੂੰ ਪੈਸੇ ਦਿੰਦੇ ਆ, ਇਹੋ ਜਿਹੇ ਗਰੀਬ ਪਰਿਵਾਰਾਂ ਨੂੰ ਤੁਸੀਂ ਕੁਸ਼ਤੀ ਭਾਵੇਂ ਇੱਕ ਕਰਵਾ ਦਿਆ ਕਰੋ। ਔਰ ਸਾਰੀਆਂ ਕਮੇਟੀਆਂ ਨੂੰ ਬੇਨਤੀ ਵੀ ਸਾਥ ਦਈਏ ਇੱਕ ਵਾਰ ਇਹਨਾਂ ਬੱਚਿਆਂ ਦੇ ਲਈ ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਭਰਾਵਾਂ ਦੇ ਲਈ।
ਹਾਂਜੀ, ਤਾੜੀ ਮਾਰੋ, ਕਿਉਂਕਿ ਇਹ ਮਾਲਕ ਦੇ ਰੰਗ ਨੇ, ਇਹ ਦਾਤਿਆਂ ਦੇ ਰੰਗ ਨੇ ਕਰਮਦੀਨ, ਕਿਉਂਕਿ ਉਦੋਂ ਪੋਲੀਓ ਦਾ ਇਲਾਜ ਨਹੀਂ ਹੁੰਦਾ ਸੀਗਾ ਤੇ ਇਸ ਕਰਕੇ ਉਦੋਂ ਭਰਾ ਸਾਡੇ ਹੈਂਡੀਕੈਪਡ, ਪਰ ਹੁਣ ਇਸ ਵੇਲੇ ਚੱਲਦੀ ਹੋਈ ਨੀਵੇਂ ਰਹਿ ਕੇ ਚੱਲ ਬੰਦਿਆ, ਉਸ ਸਮੇਂ ਦੀ ਸੱਟ ਕਰਾਰੀ ਹੈ। ਓਏ ਆਪਣੇ ਦਮ ਤੇ ਜਿਉਣਾ ਮਾੜਾ ਨਹੀਂ, ਪਰ ਬਹੁਤੀ ਮੈਂ ਵੀ ਮਾੜੀ ਹੈ। ਉਹ ਅਕਲਾਂ ਵਰਗੇ ਤੁਰ ਗਏ ਇੱਥੋਂ ਖਾਲੀ ਪੱਲਿਆਂ ਨਾਲ। ਉਹ ਮੈਂ ਰੱਬ ਘੁੰਮਦਾ ਵੇਖਿਆ, ਉਹ ਚੱਲ ਬਲੱਲਿਆਂ ਨਾਲ। ਉਹ ਮੈਂ ਰੱਬ ਘੁੰਮਦਾ ਵੇਖਿਆ ਚੱਲ ਬਲੱਲਿਆਂ ਨਾਲ। ਇੱਧਰ ਬਣਦੀ ਹੋਈ ਦਾ ਤੇ ਕੁਸ਼ਤੀ ਨੂੰ ਗਰਮ ਕਰੀਏ ਕਰਮਦੀਨ ਜੀ।
ਮੰਗਿਆ ਇਹਨੂੰ ਕਹਿੰਦੇ ਦਿਨੇ ਤਾਰੇ ਦਿਖਾ ਲੈਣੇ। ਆਓ ਸਾਹਮਣੇ ਕੁਸ਼ਤੀ, ਸਾਡਾ ਕੋਈ ਕਸੂਰ ਨਹੀਂ, ਅਸੀਂ ਉਹਦੀਆਂ ਬਾਹਾਂ ਨੇ ਬੰਨੀਆਂ ਨਾ ਤੇਰੀਆਂ ਬੰਨੀਆਂ ਨੇ। ਤੂੰ ਤਾਂ ਫੇਰ ਵੀ ਤੰਦਰੁਸਤ ਦਾ ਚੱਲ ਫਿਰ ਲੈਣਾ। ਲੈ ਵੀ ਦਿਆਲ ਬਣਾ ਇਹਨੂੰ ਮਾੜਾ ਜਿਹਾ ਆੜਤੀਆਂ ਦੇ ਸਿਰਹਾਣੇ ਵਾਂਗੂ ਇਕੱਠਾ ਕਰ, ਪਤਾ ਲੱਗੇ ਕੁਸ਼ਤੀ ਸਿਰਾ ਹੋ ਰਹੀ ਹੈ। ਲਓ ਪਿਆਰ ਸਲੂਕ ਅਦਬ ਦੇ ਨਾਲ ਕੁਸ਼ਤੀ ਲੜਨੀ ਹੈ।
ਹਾਂਜੀ, ਇਧਰਲੇ ਪਾਸੇ ਕੁੰਡੀਆਂ ਦੇ ਸਿੰਘ ਦਾ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ। ਬੱਲੇ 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 ਬੱਲੇ।
ਨਹੀਂ
ਨਹੀਂ ਕੁਸ਼ਤੀ ਨਹੀਂ, ਹਜੇ ਨਹੀਂ, ਹਜੇ ਟੇਢਾ ਕਰਨਾ, ਹਜੇ ਟੇਢਾ ਕਰਨਾ, ਹਜੇ ਕੁਸ਼ਤੀ ਆਰ ਪਾਰ ਸਾਫ ਤੇ ਜਿੱਤ ਲੈਣੀ ਹੈ।
ਹਜੇ ਜੰਮੂ ਵਾਲਿਆ ਲੂਣ ਵਾਲਾ ਪਾਣੀ ਦੇ ਕੇ ਛੱਡਣਾ ਇਹਨੇ ਤੈਨੂੰ, ਤੈਨੂੰ ਮੈਂ ਦੱਸ ਦਿੱਤਾ ਹੈ।
ਬਈ ਕੁਸ਼ਤੀ ਚੰਗੀ ਲੱਗਦੀ ਤਾੜੀ ਮਾਰੋ ਦਰਸ਼ਕ ਵੀਰੋ। ਓਏ ਹੋਏ, ਆਓ ਲੱਗੇ ਜਕਾਰੇ, ਉਧਰ ਲੱਗੇ ਕਹਿੰਦੇ ਲਲਕਾਰੇ, ਆਓ ਆ ਗਏ ਚਿਆ ਅਮਰ। ਓ ਓ ਓ ਵੇਖੀ ਕਰਦੇ ਗੱਲ ਕਰਮਦੀਨ।
ਲੈ ਵੀ ਦਿਆਲ ਇੱਕ ਵਾਰੀ ਕੁੰਡਾ ਪਾ ਕੇ ਇਹਨੂੰ ਘੜੀਸਣਾ ਮਾੜਾ ਜਿਹਾ, ਫਿਰ ਪਤਾ ਲੱਗੂ। ਜੰਮੂ ਵਾਲਿਆ ਹੋ ਲਾਗੇ।
ਹੋਰ ਲਾਗੇ ਦਿੱਲੀ ਬੜੀ ਦੂਰ ਹੈ, ਜੰਮੂ ਬੜਾ ਦੂਰ ਹੈ। ਆਓ ਸਾਹਮਣੇ ਇੱਕ ਪਾਸੇ ਦਿਆਲ, ਆਹ ਪਾ ਕੁੰਡਾ, ਫਿਰ ਪਤਾ ਲੱਗੂ। ਉਹ ਪੈ ਗਿਆ ਕੁੰਡਾ, ਜੇ ਸਵਾਦ ਆਉਂਦਾ ਸਾਹਮਣੇ ਲਓ ਹੁਣ ਖਿੱਚ ਕੇ ਦਿਖਾਊ। ਆਓ ਨਾਟ ਗਿਆ ਜਿੰਨਾ ਜੋਰਾ ਦਿਆਲ ਦੇ ਵਿੱਚ ਮੁੰਡੇ ਨੇ ਬੱਲੇ ਬੱਲੇ ਕਰਾ ਦਿੱਤੀ। ਆਓ ਕੀ ਤੋਂ ਕੀ ਕਰਾ ਦਿੱਤਾ, ਲੱਗਦਾ ਇੰਜਣ ਹੋਣ ਵਾਲਾ ਕਰ ਦਿੱਤਾ ਕਿ ਨਹੀਂ? ਆ ਸਤਾਈ ਅਠਾਈ ਮਣ ਕੇ ਬੋਲਣ ਲਾ
ਹੁਣ ਕੰਬਣੀ ਛਿੜਦੀ ਐ, ਕਹਿੰਦਾ ਕੰਬਣੀ ਛਿੜਦੀ ਐ, ਕਹਿੰਦਾ ਕਰਮਦੀਨ ਕੰਬਣੀ ਛਿੜਦੀ ਐ। ਇਹ ਮੁੰਡਾ ਪੰਜਾਬ ਦਾ, ਇਹ ਕਲਗੀਧਰ ਦਾ ਸਿੱਖ ਐ। ਓ ਬੱਲੇ, ਓ ਬੱਲੇ, ਨਹੀਂ ਰੀਸਾਂ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਿੱਖ।
ਆਹ ਤਾੜੀਆਂ ਮਾਰਦੇ ਦਿਆਲ ਦੇ ਲਈ, ਸਿਰਾ ਕਰਵਾ ਦਿੱਤਾ ਮੁੰਡੇ ਨੇ। ਅੱਜ ਦੀ ਕੁਸ਼ਤੀ ਜਿੱਤੀ। ਆਓ ਚੱਕਰੀ ਘੁੰਮ ਗਈ ਐ, ਚੱਕਰੀ ਕਿਸੇ ਗੱਲ ਨੂੰ ਘੁੰਮੀ ਆ ਬਰਾੜ ਸਿਆਂ। ਆਹ ਮੁੰਡੇ ਨੇ ਤਾੜੀਆਂ ਮਰਾ ਦਿੱਤੀਆਂ। ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਵੀ ਕਿਸੇ ਨੇ ਲੁੱਟ ਲੈਣਾ। ਆਓ ਸਾਰਾ ਮੇਲਾ ਤੂੰ ਲੁੱਟਿਆ ਮਾਲਵੇ ਵਾਲਿਓ, ਕਲਿੱਪ ਪਹਿਲੇ ਤੇ ਹੋਣੀ ਚਾਹੀਦੀ ਹੈ।
ਹਾਂਜੀ, ਸਾਡੇ ਭਾਜੀ ਸ਼ੇਖ ਸਿਕੰਦਰ, ਉਹਨਾਂ ਦੇ ਵਾਈਫ ਜੀ ਨੂੰ ਮੈਂ ਬੇਨਤੀ ਕਰੂੰਗਾ ਉਹ ਸਟੇਜ ਤੋਂ ਥੱਲੇ ਆਉਣ ਤੇ ਅੱਜ ਦੀ ਜਿਹੜੀ ਇਹ ਕੁਸ਼ਤੀ ਹੈਂਡੀਕੈਪਟ ਭਰਾਵਾਂ ਦੀ ਹੋਈ ਹੈ, ਉਹਨਾਂ ਦੀ ਨਾਮਾਂ ਦੀ ਵੰਡ ਤੁਹਾਡੇ ਕੋਲੋਂ ਕਰਵਾਵਾਂਗੇ। ਇਹ ਸਾਡੇ ਕਾਕੀ ਭਾਜੀ ਉਹਨਾਂ ਵੱਲੋਂ ਬੇਨਤੀ ਹੈ ਵੀ ਸਾਡੇ ਸਿਕੰਦਰ ਸ਼ੇਖ ਸਾਹਿਬ, ਉਹਨਾਂ ਦੇ ਵਾਈਫ ਖਾੜੇ ਪਾਸੇ 'ਚ ਆਉਣ ਤੇ ਅੱਜ ਦੇ ਜਿਹੜੇ ਇਹ ਨਾਮਾਂ ਦੀ ਵੰਡ ਜਿਹੜੀ ਹੈ ਇਹ ਭਲਵਾਨਾਂ ਦੀ ਕਰਨ, ਕਿਉਂਕਿ ਇਹ ਵੀ ਵੀਰ ਨੇ, ਇਹ ਵੀ ਭਰਾ ਨੇ ਔਰ ਭੈਣਾਂ ਵਾਸਤੇ ਵੀਰ ਸੋਹਣੇ ਹੁੰਦੇ ਨੇ, ਮਾਵਾਂ ਵਾਸਤੇ ਬੱਚੇ ਔਰ ਪਿਆਂ ਵਾਸਤੇ ਵੀ ਧੀ ਪੁੱਤ ਸੋਹਣੇ ਹੁੰਦੇ ਨੇ। ਜੇ ਆਪਾਂ ਐਨ ਕਹਿੰਦੇ ਵੀ ਅੱਜ ਮਾਂ-ਬਾਪ ਨੂੰ ਪੂਰੀ ਖੁਸ਼ੀ ਹੋਵੇਗੀ। ਸ਼ੇਖ ਸਿਕੰਦਰ ਤੇ ਵਰਜਿਸ਼ ਮਨਜੀਤ ਖੱਤਰੀ, ਸ਼ੇਖ ਸਿਕੰਦਰ ਵਰਜਿਸ਼ ਮਨਜੀਤ ਖੱਤਰੀ, ਉਹਨਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਖਾੜੇ ਦੇ ਪਾਤਸ਼ਾਹ ਦੇ ਵਿੱਚ ਆ ਜਾਣ। ਹਾਂਜੀ ਸਰ, ਕਰਮਦੀਨ ਜੀ ਆਓ।
ਆਓ ਜੀ ਆਓ। ਬੇਨਤੀ ਹੈ ਵੀ ਸਿਕੰਦਰ ਸ਼ੇਖ ਪਹਿਲਵਾਨ ਜੀ ਤੇ ਮਨਜੀਤ ਪਹਿਲਵਾਨ ਜੀ ਖੱਤਰੀ, ਅੱਜ ਦੀ ਝੰਡੀ ਦੇ ਦੋਨੇ ਵੱਡੇ ਮੱਲ, ਆਓ ਜੀ ਜਲਦੀ ਦੇ ਨਾਲ।
ਹਾਂਜੀ ਮਨਜੀਤ ਖੱਤਰੀ, ਹਾਂਜੀ ਸਾਡੇ ਸ਼ੇਖ ਸਿਕੰਦਰ ਜੀ, ਕੁਲਤਾਰ ਭਲਵਾਨ ਜੀ, ਉਸਤਾਦ ਜੀ, ਐ ਤੁਸੀਂ ਵੀ ਨਾਲ ਆਓ ਇਹਨਾਂ ਜੀ, ਇੱਥੇ ਆ ਜਾਓ, ਇੱਥੇ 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 ਆ ਜਾਓ। ਆ ਕੈਮਰਾ ਬਾਕਸ ਕਰਿਓ ਜੀ। ਸਾਡੇ ਸ਼ੇਖ ਸਿਕੰਦਰ ਸ਼ੇਖ ਜੀ, ਉਹਨਾਂ ਦੇ ਵਾਈਫ ਔਰ ਨਾਲ ਕੁਲਤਾਰ ਪਹਿਲਵਾਨ ਜੀ, ਸਾਡੇ ਕਾਕਾ ਭਾਜੀ ਔਰ ਸਤਨਾਮ ਸਿੰਘ ਜੀ, ਸਾਡੇ ਮਜੀਦਾ ਪਹਿਲਵਾਨ ਜੀ, ਪਰਮਿੰਦਰ ਪਹਿਲਵਾਨ ਜੀ ਥਾਣੇਦਾਰ ਸਾਹਿਬ, ਮੇਰਾ ਸਾਥੀ ਬੁਲਾਰਾ ਕਰਮਦੀਨ, ਮੈਂ ਤੁਹਾਡਾ ਵੀਰ ਮੰਗਲ ਜੀ। ਔਰ ਇੱਕ ਯਾਦਗਾਰੀ ਤਸਵੀਰ, ਰਾਮ ਵਧਾਵੇ ਸੋਹੀ ਵਧੇ, ਬਲ ਕਰ ਵਧੇ ਨਾ ਕੋਈ, ਰਾਮ ਵਧਾਵੇ। ਇੱਕ ਜਕਾਰਾ ਲਾਵਾਂਗੇ ਜੀ।
ਦੋਨਾਂ ਮੱਲਾਂ ਦਾ ਮਾਨ ਸਨਮਾਨ, ਉਹਨਾਂ ਦੀ ਫੈਮਿਲੀ ਨੂੰ ਵੀ ਬੇਨਤੀ ਹੈ ਜੀ। ਆ ਬੱਚੀਆਂ ਕੋਈ ਨਹੀਂ ਥੱਲੇ ਖੜੀਆਂ ਕਰਨ।
ਉਹਦੇ ਨਾਲ ਹੋ ਜੋ ਫੋਟੋ ਕਰਾ ਲਈ ਆਪਾਂ। ਸਾਡੀ ਸਾਂਝੀ ਫੋਟੋ ਜਿਹੜੀ ਹੋ ਰਹੀ ਹੈ ਆ, ਇੱਕ ਪਾਸੇ ਸਿਕੰਦਰ ਸ਼ੇਖ ਦੇ ਵਾਈਫ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਮੱਲਾਂ ਦਾ ਮਾਨ ਤੇ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਆਓ ਸਾਹਮਣੇ ਦੇਖਾਂਗੇ ਮਨਜੀਤ ਪਹਿਲਵਾਨ ਜੀ ਖੱਤਰੀ ਜਿਹੜਾ ਅਖਾੜੇ ਦੇ ਵਿੱਚ ਪੁੱਜ ਗਿਆ। ਸਿਕੰਦਰ ਸ਼ੇਖ ਪਹਿਲਵਾਨ ਜੀ ਨੂੰ ਬੇਨਤੀ ਹੈ, ਮੇਰਾ ਭਰਾ ਆਵੇ ਜਲਦੀ ਦੇ ਨਾਲ, ਅੱਜ ਦੀ ਫਾਈਨਲ ਕੁਸ਼ਤੀ ਦੇ ਨਾਲ ਜੁੜਨਾ ਹੈ। ਵੱਡੇ ਵੱਡੇ ਮਹਾਰਥੀਆਂ ਦੇ ਜਿਹੜੇ ਦਰਸ਼ਨ ਆਉਣ ਜਾ ਰਹੇ ਆ। ਲਓ ਮਨਜੀਤ ਪਹਿਲਵਾਨ ਜੀ ਖੱਤਰੀ ਪੁੱਜ ਗਿਆ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਮੱਲ ਦੇ ਲਈ। ਆਓ ਜਲਦੀ ਦੇ ਨਾਲ ਤੇ ਸਾਹਮਣੇ ਉਧਰਲੇ ਪਾਸੇ ਇੱਕ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ, ਸਾਟੋ ਲਈ ਇੱਕ ਮਿੰਟ ਦੇ ਦੇ, ਸਾਡੇ ਦਰਮਿਆਨ ਉਹ ਮੱਲ ਪੁੱਜਿਆ ਜਿਹਨੇ ਕਬੱਡੀ ਦੇ ਲਈ ਆਹ ਏਰੀਏ ਨੂੰ ਬਹੁਤ ਵੱਡਾ ਮਾਣ ਦਿੱਤਾ। ਲੈ ਵੀ ਦੀਸ਼ੇ ਆ ਮੇਰਾ ਵੀਰ ਮੇਰੇ ਤੱਕ ਚੱਲ ਕੇ ਪਤਾ ਲੱਗੇ। ਦੀਸ਼ਾ ਕਹਿੰਦੇ ਚੱਕਾਂ ਵਾਲਾ ਪੁੱਜਿਆ, ਆਲੋਵਾਲ ਢੇਰੀਆਂ ਵਾਲਾ ਪੁੱਜਿਆ। ਇਸ ਮੁੰਡੇ ਦੀ ਚਰਚਾ ਆ ਪੰਜਾਬ ਤੋਂ ਲੈ ਕੇ ਮਿੱਟੀ ਤੋਂ ਪੂਰੇ ਵਰਲਡ ਤੱਕ ਹੈ। ਲਓ ਸਾਹਮਣੇ ਦੇਖਾਂਗੇ ਦੀਸ਼ਾ ਕਹਿੰਦੇ ਆਲੋਵਾਲ ਢੇਰੀਆਂ ਵਾਲਾ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਸਾਡੇ ਦਰਮਿਆਨ ਪੁੱਜਿਆ। ਲੈ ਵੀ ਦੀਸ਼ੇ ਦੋ ਕਦਮ ਹੋਰ ਅੱਗੇ ਚੱਲ ਗਿਆ, ਫਤਿਹ ਸਾਂਝ ਹੋਣੀ ਚਾਹੀਦੀ ਹੈ। ਦੁਨੀਆ ਦਾ ਮਹਾਰਥੀ ਕਬੱਡੀ ਖਿਡਾਰੀ, ਆਓ ਤਾੜੀ ਮਾਰ ਦੋ ਜ਼ੋਰਦਾਰ ਹੈ। ਇਹ ਦੀਸ਼ਾ ਆਲੋਵਾਲ ਢੇਰੀਆਂ ਵਾਲਾ ਸਾਡੇ ਦਰਮਿਆਨ ਪੁੱਜਿਆ, ਦੀਸ਼ਾ ਚੱਕਾਂ ਵਾਲਾ। ਹਾਂਜੀ ਸਰਪੰਚ ਸਾਹਿਬ ਆਓ ਮਾਈਕ ਤੇ।
ਦੀਸ਼ਾ ਪਹਿਲਵਾਨ ਜੀ, ਉਹਨਾਂ ਦੇ ਨਾਲ ਰਮਨ ਕੁਮਾਰ ਸਰਪੰਚ ਚੱਕਲਾਂ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਟੇਜ ਅੰਦਰ ਆਉਣ, ਗਰਾਊਂਡ 'ਚ ਆਪਣੀ ਫਤਿਹ ਸਾਂਝੀ ਕਰਨ। ਰਮਨ ਕੁਮਾਰ ਜੀ, ਦੀਸ਼ਾ ਪਹਿਲਵਾਨ ਚੱਕਲਾਂ ਔਰ ਉਹਨਾਂ ਦੇ ਨਾਲ ਰਮਨ ਕੁਮਾਰ ਸਰਪੰਚ ਚੱਕਲਾਂ ਜੀ।
ਹਾਂਜੀ, ਕੋਈ ਗੱਲ ਨਹੀਂ, ਗੇੜੀ ਲਾ ਲਓ ਵੀ ਜੋ ਮਾਨ ਸਨਮਾਨ ਹੈ, ਕਿਉਂਕਿ ਪਟਕੇ ਵਾਲਿਆਂ ਦੇ ਵੀ ਆਪਾਂ ਜ਼ਰੂਰ ਹੁਣ ਮਾਨ ਸਨਮਾਨ, ਕਿਉਂਕਿ।